ਜੀ, ਮੈਂ ਤੁਹਾਡੇ ਨਾਲ ਨਾ ਬਹੁਤ ਦਿਨਾਂ ਤੋਂ ਇੱਕ ਗੱਲ ਕਰਨੀ ਸੀ। ਮੈਂ ਇੱਕ ਵਾਇਰਲ ਹੋਇਆ ਵਾ, ਗਲਾ ਜਿਹਾ ਦੁਖਦਾ, ਧੁੱਪ 'ਚ ਬੈਠੀ ਸੀਗੀ, ਸਿਰ ਬਹੁਤ ਦੁਖਦਾ ਸੀ। ਤੇ ਜਿੱਦਾਂ ਹੁਣ ਵੀਰਾ ਰਾਜਵੀਰ ਜਵੰਦਾ ਦੀ ਡੈਥ ਹੋਈ ਆ ਨਾ, ਕੋਈ ਕਿਵੇਂ ਦੇ ਸਵਾਲ ਕਰ ਰਿਹਾ, ਕੋਈ ਕਿਵੇਂ ਦੇ, ਰੱਬ ਜਾਣਦਾ ਹੋਇਆ ਕੀ ਆ, ਹਨਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਐਕਸੀਡੈਂਟ ਦਾ ਮੁੱਦਾ ਬਣਿਆ, ਕਿਵੇਂ ਵੀਰ ਨਾਲ ਹੋਈ, ਕਿਵੇਂ ਨਹੀਂ, ਰੱਬ ਜਾਣਦਾ। ਪਰ ਸੋਚਣ ਵਾਲੀ ਗੱਲ ਕਿਤੇ ਨਾ ਕਿਤੇ ਇਹ ਵੀ ਆ ਕਿ 3 ਲੱਖ ਦਾ ਹੈਲਮਟ ਤੇ 20 ਲੱਖ ਦੀ ਬਾਈਕ, ਜਿਹਦੇ ਵਿੱਚ ਕਿ ਡਰਾਈਵਿੰਗ ਦੇ ਵਿੱਚ ਗੇਅਰ ਵੀ ਇੱਦਾਂ ਦੇ ਨੇ ਕਿ ਸੋਚ ਤੋਂ ਪਰੇ। ਐਕਸੀਡੈਂਟ ਹੋਇਆ, ਡੈਥ ਹੋਈ ਆ, ਪਰ ਡਾਕਟਰਾਂ ਨੇ ਮੌਤ 'ਤੇ ਵੀ ਸਿਆਸਤ ਖੇਡੀ। ਤੇ ਉਸ ਤੋਂ ਬੜੀ ਸਿਆਸਤ ਕਿਹਨਾਂ ਨੇ ਖੇਡੀ? ਡਾਕਟਰਾਂ ਨੇ। 35 ਲੱਖ ਰੁਪਏ ਦਾ ਬਿੱਲ ਬਣਾਇਆ, ਹੈ ਨਾ, ਤੇ ਸਾਰਿਆਂ ਨੇ ਸਿਆਸਤ ਖੇਡੀ। ਫਿਰ ਸਿਆਸਤ ਖੇਡੀ ਉਹਨਾਂ ਦੀ ਜਦੋਂ ਸੰਸਕਾਰ ਹੋ ਜਾਂਦਾ ਏ, ਉੱਥੇ ਫੋਨ ਚੋਰੀ ਕੀਤੇ ਗਏ, ਜਦ ਕਿ ਇੰਨੀ ਸਿਕਿਉਰਿਟੀ ਹੋਣ ਦੇ ਫਜ਼ੂਲ CM ਸਾਹਿਬ ਉੱਥੇ ਪਹੁੰਚੇ ਹੋਏ, ਪੰਜਾਬ ਦੀ ਪੁਲਿਸ ਲੱਗੀ ਹੋਈ ਆ ਉੱਥੇ, ਫਿਰ ਵੀ ਚੋਰੀ ਹੋਈ ਆ। ਠੀਕ ਆ। ਤੇ ਫਿਰ ਮੀਡੀਆ ਵਾਲਿਆਂ ਦਾ ਹਾਲ ਦੇਖੋ ਤੁਸੀਂ, ਜਿਹੜਾ ਵੀ ਜਾਂਦਾ ਸੀ ਉਹਦੇ ਮੂੰਹ 'ਚ ਮੈਕ ਸੁੱਟ ਦਿੰਦੇ ਸੀ ਵੀ ਹਾਂ, ਐਂ ਦੱਸੋ ਜੀ ਤੁਸੀਂ ਕਿੰਨੇ ਕੁ ਇਮੋਸ਼ਨਲ ਹੋ, ਕਿੰਨਾ ਕੁ ਵਧੀਆ ਦੇਖਦੇ ਸੀ। ਉਹ ਭਾਈ, ਜਿਹਦਾ ਕੱਲਾ ਕੱਲਾ ਘਰ ਦਾ ਚਿਰਾਗ ਬੁਝ ਗਿਆ, ਇਹ ਗੱਲਾਂ ਪੁੱਛਣ ਦੀਆਂ ਨੇ ਕਿ ਕਰਨ ਦੀਆਂ ਨੇ? ਹੈਰਾਨਗੀ ਦੀ ਗੱਲ ਹੋਈ ਪਈ ਆ ਲੋਕਾਂ 'ਤੇ। ਹਰ ਕੋਈ ਬੰਦਾ ਆਪਣੇ ਢਿੱਡ ਲਈ ਕਿਤੇ ਵੀ ਬਸ ਮੁੱਦੇ ਬਣਾ ਕੇ ਰੋਟੀਆਂ ਕਮਾਉਣ ਲੱਗ ਜਾਂਦਾ। ਮਰਨ ਤੋਂ ਲੈ ਕੇ ਪਹਿਲਾਂ ਫੋਰਟਿਸ ਹੋਸਪਿਟਲ ਤੋਂ ਲੈ ਕੇ ਜਿੱਦਾਂ ਮਸੀਂ ਨਿਊਜ਼ ਮਿਲੀ ਆ, ਪਰ ਮੀਡੀਆ ਵਾਲਿਆਂ ਦੇ ਤਾਂ ਢਿੱਡ 'ਚ ਹੁਣ ਬੜੀ ਸਾਰੀ ਠੰਡ ਪੈ ਗਈ ਹੋਣੀ। ਤਾਂ ਜਿਸ ਦਿਨ ਵੀਰਾ ਦਾਖਲ ਕੀਤਾ ਸੀ, ਉਸ ਦਿਨ ਇਹ ਕਹਿਣ ਲੱਗ ਗਏ ਸੀ, ਰਾਜਵੀਰ ਜਵੰਦਾ ਜੀ ਨਹੀਂ ਰਹੇ, ਨਹੀਂ ਰਹੇ। ਬੜੀਆਂ ਰੋਟੀਆਂ ਸੇਕੀਆਂ। ਸੋ ਸਾਰੇ ਕਮੈਂਟਾਂ ਦੇ ਵਿੱਚ ਇਹ ਲਾਹਣਤੀਆਂ ਨੂੰ ਲਾਹਣਤ ਪਾਓ, ਚੋਰੀ ਕਰਨ ਵਾਲਿਆਂ ਨੂੰ ਵੀ, ਡਾਕਟਰਾਂ ਨੂੰ ਵੀ ਤੇ ਆ ਮੀਡੀਆ ਨੂੰ ਵੀ।